ਚੀਫ ਖਾਲਸਾ ਦੀਵਾਨ ਦੇ ਸਕੂਲ ਸ਼੍ਰੀ ਗੁਰੂ ਹਰ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਦੁੱਗਰੀ ਰੋਡ, Ludhiana ਵਿਖੇ ਜਿਹੜਾ ਅੱਜ ਫੰਕਸ਼ਨ ਹੋ ਰਿਹਾ, ਐਨੂਅਲ ਫੰਕਸ਼ਨ ਹੈ, ਔਰ ਬੜੀ ਖੁਸ਼ੀ ਹੈ ਮੈਨੂੰ ਇੱਥੇ ਆ ਕੇ ਅੱਜ। ਇਸ ਸਕੂਲ ਨੇ ਬਹੁਤ ਤਰੱਕੀ ਕੀਤੀ ਹੈ, ਬਹੁਤ ਇੰਪਰੂਵਮੈਂਟ ਕੀਤੀ ਹੈ। ਨਵਾਂ ਬਲਾਕ ਬਣਿਆ ਐਡਮਿਨਿਸਟ੍ਰੇਸ਼ਨ ਦਾ, ਬਾਥਰੂਮ ਸਾਰੇ ਨਵੇਂ ਬਣ ਰਹੇ ਨੇ। ਜਿਹੜੀ ਗਰਾਊਂਡ ਖੜੀ ਹੈ, ਜਿੱਥੇ ਖੜੇ ਆਪਾਂ, ਦੋ ਮਹੀਨੇ ਚ ਇਹਨੂੰ ਵੀ ਆਪਾਂ ਸਾਰਾ ਕਨਵਰਟ ਕਰ ਦੇਣਾ।
Ludhiana ਦੇ ਦੁੱਗਰੀ ਰੋਡ ਸਥਿਤ ਸਕੂਲ ਦੇ ਵਿੱਚ ਸਾਬਕਾ ਲੋਕਲ ਬਾਡੀ ਮੰਤਰੀ ਅਤੇ ਚੀਫ ਖਾਲਸਾ ਦੇ ਪ੍ਰਧਾਨ Inderbir Singh Nijjar ਨੇ ਸ਼ਿਰਕਤ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਹਰ ਸਾਲ ਦੀ ਤਰ੍ਹਾਂ ਸਾਡੇ ਸਕੂਲ ਦੇ ਵਿੱਚ ਸਾਲਾਨਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਸਾਬਕਾ ਮੰਤਰੀ Inderbir Singh Nijjar ਪੁੱਜੇ ਅਤੇ ਸਕੂਲ ਦੀ ਸਮੁੱਚੀ ਟੀਮ ਦੇ ਵੱਲੋਂ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ।
ਚੀਫ ਖਾਲਸਾ ਦੀਵਾਨ ਦੇ ਸਕੂਲ ਸ਼੍ਰੀ ਗੁਰੂ ਹਰ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਦੁੱਗਰੀ ਰੋਡ, Ludhiana ਵਿਖੇ ਜਿਹੜਾ ਅੱਜ ਫੰਕਸ਼ਨ ਹੋ ਰਿਹਾ, ਐਨੂਅਲ ਫੰਕਸ਼ਨ ਹੈ, ਇਸ 'ਚ ਬਹੁਤ ਹੀ ਸੋਹਣਾ ਬੱਚੇ ਪਰਫਾਰਮ ਕਰ ਰਹੇ ਨੇ ਔਰ ਉਹਦੇ 'ਚ ਉਹਨਾਂ ਨੇ ਚਾਰ ਅਲੱਗ-ਅਲੱਗ ਗਰੁੱਪ ਬਣਾਏ ਆ। ਉਹਦੇ 'ਚ ਉਹਨਾਂ ਨੇ ਇੱਕ ਫੈਂਟਸੀ ਰੱਖੀ ਹੈ, ਇੱਕ ਸੱਚ ਰੱਖਿਆ, ਇੱਕ ਜੋ ਸਾਡਾ ਤਸੱਵਰ ਹੁੰਦਾ, ਇੱਕ ਸਾਡਾ ਜੋ ਸੱਚ ਹੁੰਦਾ। ਜਿਵੇਂ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਪੇਸ਼ ਕੀਤਾ, ਇੱਕ ਸੁਪਰਮੈਨ, ਬੈਟਮੈਨ, ਸਟੀਲਮੈਨ, ਇਹੋ ਜਿਹੇ ਹੀਰੋ ਸਾਡੇ ਜਿਹੜੇ ਤਸੱਵਰੀ ਹੀਰੋ ਨੇ। ਤੇ ਦੂਜੇ ਬੰਨੇ ਉਹਨਾਂ ਰੱਖਿਆ ਮਹਾਰਾਜਾ ਰਣਜੀਤ ਸਿੰਘ ਰੱਖਿਆ ਔਰ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਰੱਖੇ ਨੇ, ਸਾਡੇ ਰਾਜਗੁਰੂ ਸੁਖਦੇਵ, ਭਗਤ ਸਿੰਘ, ਇਹਨਾਂ ਵਰਗੇ ਜਿਹੜੇ ਸਾਡੇ ਸੱਚੇ। ਬੜਾ ਸੋਹਣਾ ਪ੍ਰੋਗਰਾਮ ਹੈ ਔਰ ਬੜੀ ਖੁਸ਼ੀ ਹੈ ਮੈਨੂੰ ਇੱਥੇ ਆ ਕੇ ਅੱਜ। ਇਸ ਸਕੂਲ ਨੇ ਬਹੁਤ ਤਰੱਕੀ ਕੀਤੀ ਹੈ, ਬਹੁਤ ਇੰਪਰੂਵਮੈਂਟ ਕੀਤੀ ਹੈ। ਨਵਾਂ ਬਲਾਕ ਬਣਿਆ ਐਡਮਿਨਿਸਟ੍ਰੇਸ਼ਨ ਦਾ, ਬਾਥਰੂਮ ਸਾਰੇ ਨਵੇਂ ਬਣ ਰਹੇ ਨੇ। ਜਿਹੜੀ ਗਰਾਊਂਡ ਖੜੀ ਹੈ, ਜਿੱਥੇ ਖੜੇ ਆਪਾਂ, ਦੋ ਮਹੀਨੇ ਚ ਇਹਨੂੰ ਵੀ ਆਪਾਂ ਸਾਰਾ ਕਨਵਰਟ ਕਰ ਦੇਣਾ, ਭਰਤੀ ਪਾ ਕੇ, ਉੱਚੀ ਪਾ ਕੇ ਇੱਥੇ ਬਹੁਤ ਸੋਹਣੀਆਂ ਗਰਾਊਂਡ ਬਣਨ ਜਾ ਰਹੀਆਂ। ਫਸਟ ਕਲਾਸ ਸਕੂਲ ਬਣਾਵਾਂਗੇ। ਮੈਂ ਸਕੂਲ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।